ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ। ਆਪਦਾ ਨਾਮ ਤੇ ਆਪਣੀ ਜਥੇਬੰਦੀ ਦਾ ਨਾਮ, ਅੱਜ ਦਾ ਜਿਹੜਾ ਫੰਕਸ਼ਨ ਆ, ਕੀ ਅਹ, ਜਿਹੜੀ ਮੀਟਿੰਗ ਆ, ਕਿਹੜੀਆਂ ਕਿਹੜੀਆਂ ਮੰਗਾਂ ਤੇ ਆ?
ਮੇਰਾ ਨਾਮ ਜੀ ਕੇਵਲ ਸਿੰਘ ਜਵੰਦਾ, ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਬਲਾਕ ਸੁਨਾਮ। ਜਿਹੜਾ ਸਾਡਾ ਅੱਜ ਇਹ ਮੀਟਿੰਗ ਉਗਰਾਹਾਂ ਪਿੰਡ ਦੇ ਵਿੱਚ ਬਾਬਾ ਟੀਕਮਦਾਸ ਜੀ ਦੇ ਡੇਰੇ ਦੇ ਵਿੱਚ ਹੋ ਰਹੀ ਆ ਸਾਡੇ ਪੂਰੇ ਬਲਾਕ ਦੀ, ਇਹ ਮਹੀਨਾਵਾਰ ਮੀਟਿੰਗ ਵੀ ਹੈ ਸਾਡੀ, ਤੇ ਸਾਡੀ ਜਿਹੜਾ ਪੱਚੀ ਤਰੀਕ ਨੂੰ ਦਿੱਲੀ ਜੰਤਰ ਮੰਤਰ ਦੇ ਉੱਤੇ ਐਸ ਕੇ ਐਮ ਗੈਰ ਰਾਜਨੀਤਿਕ ਦੇ ਸੱਦੇ ਦੇ ਉੱਤੇ ਇੱਕ ਮਹਾਪੰਚਾਇਤ ਉੱਥੇ ਕੀਤੀ ਜਾ ਰਹੀ ਹੈ, ਉਹਦੇ ਸੰਬੰਧੀ ਵੀ ਅਸੀਂ ਵਿਚਾਰ ਵਟਾਂਦਰਾ ਤੇ ਡਿਊਟੀਆਂ ਲਾਈਆਂ ਜਾ ਰਹੀਆਂ ਨੇ ਸਾਰੇ ਪਿੰਡਾਂ ਦੀਆਂ, ਉਹਦੇ ਸੰਬੰਧ 'ਚ ਇਹ ਸਾਡੀ ਇੱਥੇ ਮੀਟਿੰਗ ਹੈ। ਕਿਉਂਕਿ ਜਿਹੜੀ ਸਰਕਾਰ ਸਾਡੀਆਂ ਜਿਹੜੀਆਂ ਮੇਨ ਮੰਗਾਂ ਤੁਹਾਨੂੰ ਸਭ ਨੂੰ ਪਤਾ ਹੈ, ਖਨੌਰੀ ਤੇ ਸ਼ੰਭੂ ਰਤਨਪੁਰਾ ਸਾਡਾ ਜਿਹੜਾ ਪਹਿਲਾਂ ਅੰਦੋਲਨ ਚੱਲਿਆ ਸਾਲ ਤੋਂ ਉੱਪਰ, ਉਹ ਜਿਹੜੀਆਂ ਮੰਗਾਂ ਤੇ ਚੱਲਿਆ ਸੀ, ਜਿਹੜੀਆਂ ਪਿਛਲੀਆਂ ਦੋ ਹਜ਼ਾਰ ਵੀਹ ਦੇ ਅੰਦੋਲਨ ਦੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਤੇ ਪਰਚੇ ਪਏ ਨੌਜਵਾਨਾਂ ਤੇ ਜਿਹੜੇ, ਉਹਨਾਂ ਨੂੰ ਰੱਦ ਕਰਾਉਣਾ, ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣਾ, ਇਹ ਸਾਰੇ ਵਿਸ਼ਿਆਂ ਨੂੰ ਲੈ ਕੇ ਸਾਡੀ ਜਿਹੜੀ ਹੈ ਕਰਜ਼ਾ ਮੁਕਤੀ ਹੈ ਜਿਹੜੀ ਕਿਸਾਨ ਤੇ ਮਜ਼ਦੂਰ ਦੀ ਸਮੁੱਚੇ ਦੀ, ਉਹਦੇ ਸੰਬੰਧ 'ਚ ਜਿਹੜੀ ਸਾਡੀ ਵੱਡੀ ਮਹਾ ਪੰਚਾਇਤ ਹੋਣੀ ਹੈ ਦਿੱਲੀ ਜੰਤਰ ਮੰਤਰ ਤੇ, ਉਹਦੇ ਸੰਬੰਧ 'ਚ ਅੱਜ ਸਾਡੀ ਇਹ ਜਿਹੜੀ ਉਹ ਮੀਟਿੰਗ ਹੋ ਰਹੀ ਹੈ। ਅਸੀਂ ਸਾਰੀ ਲਾਮਬੰਦੀ ਕਰ ਰਹੇ ਹਾਂ ਕਿਸਾਨਾਂ ਦੀ, ਉਹਨਾਂ ਨੂੰ ਦੱਸ ਰਹੇ ਹਾਂ ਵੀ ਕਿਸ ਤਰ੍ਹਾਂ ਸਰਕਾਰ ਸਾਡੇ ਤੇ ਹਮਲਾਵਰ ਹੋ ਰਹੀ ਹੈ, ਜਿਸ ਤਰ੍ਹਾਂ ਕਿ ਡਬਲਯੂ ਟੀ ਓ ਵੱਲੋਂ ਜੋ ਅਮਰੀਕਾ ਸਮਝੌਤਾ, ਟੈਰਿਫ ਵਾਲਾ ਸਮਝੌਤਾ ਅਮਰੀਕਾ ਕਰ ਰਿਹਾ ਹੈ, ਸਾਡੀ ਭਾਰਤ ਸਰਕਾਰ ਉਹਨਾਂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹਦਾ ਵੀ ਅਸੀਂ ਵਿਰੋਧ ਕਰ ਰਹੇ ਹਾਂ ਵੀ ਉਹ ਨਹੀਂ ਹੋਣ ਦੇਣਾ, ਕਿਉਂਕਿ ਉਹਦੇ ਨਾਲ ਸਾਡਾ ਡੈਰੀ ਉਪ- ਉਤਪਾਦ ਤੇ ਸਾਡਾ ਪੋਲਟਰੀ ਫਾਰਮ ਜਾਂ ਸਬਜ਼ੀਆਂ ਵਗੈਰਾ ਜੋ ਵੀ ਸਾਡੇ ਕ- ਉਹ ਹੈ, ਉਹ ਸਾਰੇ ਕਿੱਤੇ ਪ੍ਰਭਾਵਿਤ ਹੋਣਗੇ, ਖਤਮ ਹੋਣਗੇ। ਉਹਨਾਂ ਚੀਜ਼ਾਂ ਨੂੰ ਲੈ ਕੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਡੇ ਪੱਧਰ ਤੇ ਲੱਗੀ ਹੋਈ ਹੈ। ਅਸੀਂ ਇਸ ਕਰਕੇ ਮੀਟਿੰਗ ਹੈ ਜਿਹੜੀ ਸਾਡੀ ਅੱਜ ਮਹੀਨੇ ਦੀ ਮਹੀਨਾਵਾਰ ਮੀਟਿੰਗ ਵੀ ਇੱਥੇ ਹੈ, ਤੇ ਸਾਡੀ ਜਿਹੜੀ ਪੱਚੀ ਤਰੀਕ ਦੀ ਵੱਡੀ ਮਹਾਪੰਚਾਇਤ ਹੈ, ਉਹਦੀ ਸੰਬੰਧ ਦੀਆਂ ਤਿਆਰੀਆਂ ਤੇ ਡਿਊਟੀਆਂ ਜਿਸ ਤਰ੍ਹਾਂ ਪਿੰਡਾਂ ਦੀਆਂ ਲਾਈਆਂ ਜਾਣੀਆਂ ਨੇ, ਉਹ ਸੰਬੰਧ ਚ ਲਾ ਰਹੇ ਹਾਂ। ਇਹ ਸਾਡੀ ਸਾਰੀ ਤਿਆਰੀ ਹੈ ਜੀ।
ਨਹੀਂ, ਉੱਥੇ ਇਹ ਮਹਾ ਪੰਚਾਇਤ ਹੀ ਹੋਣੀ ਆ, ਕੋਈ ਹੋਰ ਧਰਨਾ ਵਗੈਰਾ ਤਾਂ ਨਹੀਂ ਨਾ ਹਲੇ?
ਨਾ ਜੀ, ਕੋਈ ਧਰਨਾ ਨਹੀਂ ਉੱਥੇ। ਇੱਕ ਦਿਨ ਦੀ ਮਹਾਪੰਚਾਇਤ ਹੈ ਪੱਚੀ ਤਰੀਕ ਦੀ ਜੰਤਰ ਮੰਤਰ ਦੀ, ਇੱਕ ਦਿਨ ਦੇ ਲਈ ਉੱਥੇ ਵਿੱਚ ਜਿਹਦੇ ਕਿ ਡੱਲੇਵਾਲ ਸਾਹਿਬ ਫਿਰ ਰਹੇ ਨੇ।
ਠੀਕ ਹੈ।
ਸਾਡੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੈ, ਉਹ ਜਿੱਥੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੀ ਜਥੇਬੰਦੀ ਹੈ, ਉੱਥੇ ਹਰਿਆਣੇ ਦੇ ਵਿੱਚ ਵੀ ਸਾਡੇ ਜਥੇਬੰਦੀ ਦਾ ਵੱਡਾ ਆਗਾਜ਼ ਹੋ ਚੁੱਕਿਆ ਹੈ। ਉੱਥੇ ਦੇ ਪ੍ਰਧਾਨ ਜਿਹੜੇ ਅਭਿਮਨਿਊ ਕੋਹਾੜ ਜੀ, ਉਹ ਜਥੇਬੰਦੀ ਦੇ ਪ੍ਰਧਾਨ ਲਾਏ ਗਏ ਨੇ। ਆਉਣ ਵਾਲੇ ਸਮੇਂ 'ਚ ਰਾਜਸਥਾਨ, ਯੂਪੀ, ਕਰਨਾਟਕਾ, ਕੇਰਲਾ, ਆਂਧਰਾ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਸਾਡੀ ਜਥੇਬੰਦੀ ਦਾ ਵੱਡਾ ਵਿਸਥਾਰ ਹੋਣ ਜਾ ਰਿਹਾ ਹੈ। ਇਹ ਜਿਹੜੀ ਕਿ ਅਸੀਂ ਮੰਨ ਲਈਏ ਕਿ ਭਾਰਤੀ ਕਿਸਾਨ ਯੂਨੀਅਨ ਜਿਹੜੀ ਸਿੱਧੂਪੁਰ ਹੈ, ਉਹ ਭਾਰਤ ਲੈਵਲ ਦੀ ਜਥੇਬੰਦੀ ਬਣਨ ਜਾ ਰਹੀ ਹੈ ਆਉਣ ਵਾਲੇ ਸਮੇਂ 'ਚ।